ਮੈਂ ਮਹੋਣੀ ਸਾਰੀਆਂ ਸਾਮਾਂਦਨ ਜਿਹੜੀਆਂ ਬੋਲਟੇ ਮਸੀਦਾਂ ਪਈਆਂ ਨੇ ਚੈੱਕ ਕਰਕੇ ਆਇਆਗਾ ਮਿਤਰਾ ਕਾਲੋ ਗਰਾਊਂਡ ਸਾਪਰ ਕਾਲਜ ਆਈਟੀਆਈ ਤੇ ਹੋਰ ਜੋ ਸਾਮਾਂ ਚੈੱਕ ਕਰੇ ਗਏ ਹਰ ਪਾਸੇ ਤਾਲੇ ਲੱਗੇ ਹੋਏ ਆ ਉਹ ਪ੍ਰੋਸੀਲਾਂ ਲੱਗੀਆਂ ਹੋਈਆਂ ਅੰਦਰ ਆਈਟੀਬੀਪੀ ਦਾ ਪਹਿਰਾ ਹੈਗਾ ਬਾਹਰ ਸੈਕੰਡ ਸਰਕਲ ਪੰਜਾਬ ਪੁਲਿਸ ਦਾ ਹੈਗਾ ਐਸਟੀਐਮ ਉੱਤੇ ਸਾਰੇ ਬੈਠੇ ਹੋਏ ਨੇ ਸੋ ਮੈਂ ਨੂੰ ਸੱਲੀ ਬਾਕਸ ਵਿੱਚ ਉੱਤੇ ਪ੍ਰਬੰਧ ਲੱਗੇ ਨੇ ਜੀ ਸਿਰਫ ਕਾਊਂਟਿੰਗ ਦੌਰਾਨ ਬਹੁਤ ਵਾਰ ਹੋਇਆ ਕਿ ਜਦੋਂ ਥੋੜੀ ਜਿਹੀ ਕਾਊਂਟ ਹੋ ਰਹੀ ਲੈਟ ਇੱਕ ਨੋਟ ਡਿਕਲੇਅਰ ਕਰ ਦਿਆਂ ਦੇ ਆ ਸਿਲੈਕਟ ਹੋ ਗਿਆ ਸਿਰ ਉਸ ਨਾਲ ਐਨਾ ਰੌਲਾ ਪੈ ਜਾਂਦਾ ਕਿ ਦੂਜੇ ਬੰਦੇ ਨੂੰ ਗੱਲ ਕਰਾਉਂਦਾ ਟਾਈਮ ਹੀ ਨਹੀਂ ਮਿਲਦਾ ਲੁਖਸਬ assembly ਪਟਿਆਲਾ ਤੋਂ ਕਾਂਗਰਸੀ ਉਮੀਦਵਾਰ ਡਾਕਟਰ ਤਰੰਵੀਰ ਗਾਂਧੀ ਨੇ ਮੀਡੀਆ ਵਿੱਚ ਦਿਖਾਏ ਜਾ ਰਹੇ ਐਗਜ਼ਿਟ ਪੋਲ ਤੇ ਸਵਾਲ ਉਠਾਏ। ਉਹਨਾਂ ਕਿਹਾ ਕਿ ਐਗਜ਼ਿਟ ਪੋਲ ਭਾਜਪਾ ਦੀ ਬੁਖਹ ਲਹਿਰ ਦਿਖਾ ਰਿਹਾ ਹੈ। ਮੀਡੀਆ ਵਿੱਚ ਵਿਖਾਇਆ ਜਾ ਰਿਹਾ ਹੈ ਕਿ ਐਗਜ਼ਿਟ ਪੋਲ ਬਿਕਾ ਹੋਇਆ ਹੈ। ਇਲੈਕਸ਼ਨ ਕਮਿਸ਼ਨ ਪਰ ਨਹੀਂ ਹੈ ਭਰੋਸਾ ਵਰਕਰਾਂ ਨੂੰ ਸਤਕ ਕਰਨ ਦੀ ਅਪੀਲ। ਜੀ ਹਾਂ ਇਲੈਕਸ਼ਨ ਕਮਿਸ਼ਨ ਤੇ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਭਰੋਸਾ ਨਹੀਂ ਹੈ ਤੇ ਵਰਕਰਾਂ ਨੂੰ ਸਤਕ ਯਾਨੀ ਕਿ ਚੌਕਸ ਰਹਿਣ ਦੀ ਅਪੀਲ ਕੀਤੀ ਗਈ ਹੈ। ਉੱਥੇ ਉਹਨਾਂ ਨੇ ਕਿਹਾ ਕਿ ਗਿਣਤੀ ਦੇ ਆਖਰੀ ਡੱਬੇ ਤੱਕ ਵੀ ਜਗ੍ਹਾ ਨੂੰ ਨਾ ਛੱਡੇ ਆਖਰੀ ਮੋੜ ਤੇ ਵੀ ਕੁਝ ਵੀ ਹੋ ਸਕਦਾ ਹੈ ਭਾਰਤ ਦੇ ਵਿੱਚ ਉਹਨਾਂ ਦਾ ਕਹਿਣਾ ਹੈ ਕਿ ਇੰਡੀਆ ਗੱਠਜੋੜਾਂ ਦੀ ਸਰਕਾਰ ਹੈ ਜੋ ਬਣਨ ਜਾ ਰਹੀ ਹੈ ਤੇ ਭਾਜਪਾ ਨੂੰ 200 ਤੋਂ ਜ਼ਿਆਦਾ ਸੀਟਾਂ ਨਹੀਂ ਜੋ ਨਹੀਂ ਮਿਲਣਗੀਆਂ ਸੋ ਦੱਸਦੀ ਹੈ ਕਿ ਕਈ ਚੈਨਲਾਂ ਦੇ ਵੱਲੋਂ ਜਿਵੇਂ ਕਿ ਐਗਜ਼ਿਟ ਪੋਲ ਦਿਖਾਏ ਗਏ ਤੇ ਉਸ ਦੇ ਵਿੱਚ ਦਿਖਾਇਆ ਗਿਆ ਕਿ ਭਾਜਪਾ ਜਿੱਤ ਪ੍ਰਾਪਤ ਕਰ ਰਹੀ ਹੈ ਸੋ ਉਸੇ ਨੂੰ ਲੈ ਕੇ ਡਾਕਟਰ ਧਰਮਵੀਰ ਗਾਂਧੀ ਦੇ ਵੱਲੋਂ ਸਵਾਲ ਹੈ ਜੋ ਉਠਾਏ ਗਏ ਨੇ ਉਹਨਾਂ ਦਾ ਕਹਿਣਾ ਹੈ ਕਿ ਐਗਜ਼ਿਟ ਪੋਲ ਦੇ ਵਿੱਚ ਭਾਜਪਾ ਦੀ ਜੋ ਬੁਖਲਾਹਟ ਹੈ ਸਾਫ਼ ਤੌਰ ਤੇ ਨਜ਼ਰ ਆ ਰਹੀ ਹੈ ਹੁਣੇ ਮੈਂ ਹੁਣੇ ਹੀ ਸਾਰੀਆਂ ਸਾਮਾਜਿਕ ਜਿਹੜੀਆਂ ਵੋਟਿੰਗ ਮਸ਼ੀਨਾਂ ਪਈਆਂ ਨੇ ਚੈੱਕ ਕਰਕੇ ਆਇਆ ਹੈਗਾ ਮਿੰਦਰਾ ਕਾਲੋ ਗਰਾਊਂਡ ਸਾਫਰ ਕਾਲਜ ਆਈਟੀਆਈ ਤੇ ਹੋਰ ਜੋ ਥਾਵਾਂ ਚੈੱਕ ਕਰੇ ਗਏ ਹਰ ਪਾਸੇ ਤਾਲੇ ਲੱਗੇ ਹੋਏ ਆ ਉਪਰੋ ਸੀਲਾਂ ਲੱਗੀਆਂ ਹੋਈਆਂ ਅੰਦਰ ਆਈਟੀਬੀਪੀ ਦਾ ਪਹਿਰਾ ਹੈਗਾ ਬਾਹਰ ਸੈਕੰਡ ਸਰਕਲ ਪੰਜਾਬ ਪੁਲਿਸ ਦਾ ਹੈਗਾ ਐਸਟੀਐਮ ਉੱਤੇ ਸਾਰੇ ਬੈਠੇ ਹੋਏ ਨੇ ਸੋ ਮੈਂ ਨੂੰ ਸੱਲੀ ਬਾਕਸ ਮੇਨ ਉੱਪਰ ਪ੍ਰਬੰਧ ਲੱਗੇ ਨੇ ਜੀ ਸਿਰਫ ਕਾਊਂਟਿੰਗ ਦੌਰਾਨ ਬਹੁਤ ਵਾਰ ਹੋਇਆ ਕਿ ਜਦੋਂ ਥੋੜੀ ਜਿਹੀ ਕਾਊਂਟਿੰਗ ਰਹਿ ਗਈ ਅਲੱਤ ਇੱਕ ਨੋਟ ਡਿਪਲੇਅ ਕਰ ਦਿਆਂਗੇ ਸਾ ਸਿਲੈਕਟ ਹੋ ਗਿਆ ਸਰ ਉਸ ਨਾਲ ਐਨਾ ਰੌਲਾ ਪੈ ਜਾਂਦਾ ਕਿ ਦੂਜੇ ਬੰਦੇ ਨੂੰ ਕੰਮ ਕਰਦਾ ਟਾਈਮ ਹੀ ਨਹੀਂ ਮਿਲਦਾ ਇਸ ਕਰਕੇ ਜੇ ਸਾਡੇ ਕਾਊਂਟਿੰਗ ਏਜੰਟ ਸਾਡੇ ਚ ਤਰਕ ਨੇ ਚੇਤਨ ਨੇ ਉਹਨਾਂ ਨੂੰ ਪਤਾ ਕਿ ਭਾਜਪਾ ਕੀ ਕੀ ਕਰ ਸਕਦੀ ਹੈ ਤਾਂ ਉਹ ਇਸ ਵਾਰ ਤੋਂ ਚੌਕਸ ਰਹਿਣਗੇ ਇਹ ਵਾਪਸ ਨਹੀਂ ਦੇਣਗੇ ਤੁਸੀਂ ਆਪਣੇ ਕਾਊਂਟਿੰਗ ਸਰ ਕਹਿ ਰਹੇ 250 ਜੀ ਭਰਾਨਾ ਕੀ ਹੈ ਇਹਦਾ ਮਤਲਬ ਏਵੀਐਮ ਠੀਕ ਹੈ ਨਹੀਂ ਸਾਡੀ ਸਾਡੀ ਅੱਜ ਇਹ ਮੰਨ ਕੇ ਚੱਲਦੇ ਗਏ ਏਵੀਐਮ ਠੀਕ ਹੋਗੀ ਏਵੀਐਮ ਠੀਕ ਕਰਨਾ ਚਾਹੀਦਾ ਇਹ ਏਵੀਐਮ ਇਹਨਾਂ ਫਿਰ ਕਹਿੰਦਾ ਚਾਹੇ ਭਾਜਪਾ 500 450 ਲੈ ਜਾਵੇ अभी मन के चलते हैं कि ईवीएम अपना काम ठीक करूंगी तो ईवीएम से नहीं अभी हेराफेरी हैगी है हालांकि शंके बहुत ने पर सा को इस गल का कोई पक्का सबूत नहीं कि कि EVM EVM है हालांकि ईवीएम सारी दुनिया कहती है ईवीएम मैनुकुलेट हो सकती है इलेक्ट्रॉनिक मशीन हैगी है पर सा पक्का प्रूफ न हो करके और सुप्रीम कोर्ट वो इसका नबेड़ा होने के ई वी से कोई हम सवाल नहीं खड़ा होता है स्टेज पर और ई वी एम भी चोड़ा कराऊगी रस्ता नहीं है कि अभी ई वी से तुरोस

ਮੈਂ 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 ਕਹਿੰਦਾ ਤਿਆਰ ਨਹੀਂ ਹੈਗਾ ਐ ਐਨਾ ਪਤਾ ਕਿ ਭਾਜਪਾ ਸੱਤਾ 'ਚ ਬਣੇ ਰਹਿਣ ਕਾ ਬਾਤੇ ਕੁਛ ਵੀ ਕਰ ਸਕਦੀ ਹੈ ਜਿਹੜੀ ਚੰਡੀਗੜ੍ਹ ਦੀਆਂ 36 ਵੋਟਾਂ 'ਚ ਅੱਠਾਂ ਵੋਟਾਂ ਦੀ हेराफेरी ਕਰ ਸਕਦੀ ਦਿਨ ਦਿਹਾੜੇ ਉਸ ਪਾਰਟੀ ਕੋਲ ਕੁਛ ਵੀ ਵੀਰ ਦਿੱਤੀ ਜਾ ਸਕਦੀ ਹੈ ਤੁਸੀਂ ਚੌਂਕੂ ਪਿੱਛੇ ਦੇ ਵਿੱਚ ਕੀ ਦੇਖਿਆ ਤੁਸੀਂ ਚੌਂਕੂ ਪਿੱਛੇ ਦੇ ਉੱਪਰ ਸਵਾਲ ਚੱਕ ਰਹੇ ਹੋ ਕਿ ਡੋਨਟ ਪਿੱਛੇ ਦਾ ਕੀ ਜਰੀਆ ਹੋਇਆ ਤੁਸੀਂ ਕੱਲ ਸਟਾਪ ਹੁੰਦੇ ਵੀ ਵੇਖੇ ਜਿਹੜਾ ਤੁਸੀਂ ਕੀ ਦੇਖਿਆ ਕਿ ਤੁਸੀਂ ਕੋਲੋਂ ਚੱਕਿਆ ਨਹੀਂ ਚੌਂਕੂ ਪਿੱਛੇ ਆਇਆ ਕਿ ਜੋ ਮੋਦੀ ਸਾਹਿਬ ਨੇ ਜੋ ਇਹਨਾਂ ਨੇ ਪ੍ਰਚਾਰ ਕੀ ਪ੍ਰਚਾਰ ਦੌਰਾਨ ਇਰੀਸ਼ ਵਰਦਾਵਲੀ ਵਰਦੀਆਂ ਮੁਸਲਮਾਨ ਭਾਈਚਾਰੇ ਦੇ ਖਿਲਾਫ ਔਰ ਕਾਂਗਰਸ ਦੇ ਖਿਲਾਫ ਇਹ ਇਹ ਮੁਸਲਮਾਨ ਪੀਲਿਕ ਦਾ ਮੈਨੀਫੈਸਟੋ ਹੈਗਾ ਇਹ ਤੁਹਾਡੀਆਂ ਮਹਿਸਾਂ ਵੇਚ ਦੇਣਗੇ ਇੱਕ ਇੱਕ ਮਹਿਸ ਬੋਲ ਬੋਲ ਕੇ ਲੈ ਜਾਣਗੇ ਸਾਰਾ ਮੰਦਰ ਉਤਰ ਲੈ ਜਾਣਗੇ ਔਰ ਸਾਰਾ ਧੰ ਜਿਹੜਾ ਹੈਗਾ ਇਹ ਇਹ ਮੁਸਲਮਾਨਾਂ ਨੂੰ ਵੰਡ ਦੇਣਗੇ ਯਾਨੀ ਬਹੁਤੇ ਬੱਚੇ ਹੁੰਦੇ ਮਤਲਬ ਕੀ ਹੈ ਬਹੁਤੇ ਬੱਚੇ ਦਾ ਪਤਲੀ ਪਾ ਕਦੀ ਕਹਿੰਦੇ ਪਹਿਰਾਵੇ ਸੇ ਪਛਾਣੇ ਜਾਂਦੇ ਆ ਕਦੀ ਕਹਿੰਦੇ ਬਹੁਤੇ ਬਹੁਤੇ ਬੱਚੇ ਆਪਾਂ ਇਹ ਮੁਸਲਮਾਨ ਕਮੇਟੀ ਦੇ ਜਿਹੜੇ ਐਨੇ ਰੈਸ਼ੀਅਲ ਐਨੇ ਰਿਲੀਜੀਅਸ ਰਮਾਰਕ ਕੀਤੇ ਹੈਗੇ ਇਲੈਕਸ਼ਨ ਕਮਿਸ਼ਨ ਸ਼ਿਕਾਇਤਾਂ ਕੀਤੀਆਂ ਗਈਆਂ ਇੱਕ ਵੀ ਵਾਰ ਨਹੀਂ ਕਿ ਮੋਦੀ ਸਾਹਿਬ ਉਹਨਾਂ ਨਹੀਂ ਦਿੱਤੀ ਗਈ ਲੱਗੇ ਦੂਜਾ ਮਿਕ ਤੋਂ ਬਾਅਦ ਦੂਜੀ ਵਾਰਨਿੰਗ ਦੇ ਦਿੱਤੀ ਜਾਂਦੀ ਹੈ ਸੋ ਇਸ ਤੋਂ ਕਾਂਗਰਸ ਕੋਲ ਵੀ ਦਿੱਤੀ ਸੀ ਕਿ ਜਾਤੀਵਾਦ ਧਰਮਵਾਦ ਦੇ ਜਿਹੜੇ ਰਾਜਨੀਤੀ ਨਾਲ ਕੋਈ ਇਹ ਜੋ ਤੁਹਾਡੇ ਅਸੀਂ ਅਸੀਂ ਜਾਤੀਵਾਦ ਦੇ ਖਿਲਾਫ ਜਿੰਦਗੀ ਕਰਦੇ ਨਾ ਧਰਮਵਾਦ ਕਰਦੇ ਧਰਮ ਨਾ ਕੇ ਮੰਦਰ ਦੇ ਨਾਂ ਤੇ ਔਰ ਔਰ ਇਹ ਕਹਿੰਦਾ ਕਿ ਹਨੂਮਾਨ ਦੇ ਨਾਂ ਤੇ ਜੈ ਹਨੂਮਾਨ ਕਾ ਕੇ ਵੋਟਾਂ ਮੰਗਣੀਆਂ ਇਹ ਮੰਦਰ ਦੇ ਨਾਂ ਤੇ ਵੋਟਾਂ ਮੰਗਣੀਆਂ ਪਰ ਕਾਂਗਰਸ ਕਦੀ ਮੰਦਰ ਦੇ ਨਾਂ ਤੇ ਕਦੀ ਗੁਰਦੁਆਰੇ ਦੇ ਨਾਂ ਤੇ ਕਦੀ ਧਰਮ ਦੇ ਨਾਂ ਤੇ ਵੋਟਾਂ ਕਦੀ ਨਹੀਂ ਮੰਗਦੀ ਇਹ ਜਦੋਂ ਕਹਿੰਦੀ ਜਿਹੜੇ ਪਸਵੰਦਾ ਲੋਕ ਹੈਗੇ

ਪਰ ਕੋਈ ਮੇਰੇ ਕੋਲ ਸਬੂਤ ਕੋਈ ਨਹੀਂ ਮੈਂ ਇਸ ਨੂੰ ਆਥੈਂਟੀਕੇਟ ਨਹੀਂ ਕਰਦਾ ਮੈਂ ਇਹ ਮੈਂ ਇਹਨੂੰ ਮਤਲਬ ਇਹਨੂੰ ਸੋਧੂਪ ਨਹੀਂ ਦਿੰਦਾ ਆਪਣੀ ਸ਼ਿਕਾਇਤ ਵਿੱਚ ਜਾਂ ਨਾ ਸੀ ਇਹ ਵੀ ਇਹ ਵੀ ਸਮਾਣੇ ਨਾ ਨੇ ਦੇਖ ਕੇ ਮੰਦਰ ਦਾ ਪ੍ਰਸ਼ਾਦ ਵਿਜੋਧਿਆ ਤੋਂ ਆਇਆ ਹੋਇਆ ਪਰ ਸੋ ਸਮਾਣੇ ਬੰਡਿਆ ਘਰ ਘਰ ਬੰਡਿਆ ਇਹ ਵੀ ਇਹ ਵੀ ਧਰਮ ਨੂੰ ਵਰਤਣ ਵਾਲੀ ਗੱਲ ਹੈਗੀ ਹੈ ਵੋਟਾਂ ਵਾਸਤੇ ਇਹ ਤੋਂ ਮੰਦਰ ਪ੍ਰਸ਼ਾਦ ਹੋਰ ਚੀਜ਼ ਹੈ ਵੋਟਾਂ ਮੰਗਣੇ ਹੋਰ ਗੱਲ ਹੈਗੀ ਆ ਉਹਨਾਂ ਦੋਹਾਂ ਨੂੰ ਜੋੜ ਕੇ ਮੰਗਣਾ ਇਹ ਵੀ ਜਿਹੜੀ ਮਾਡਲ ਮਾਡਲ ਕੋਡ ਆਫ ਕੰਡਕਟਰ ਹੈ ਉਹਦੀ ਉਲੰਘਣਾ ਹੈਗੀ ਹੈ ਐਵੇਂ ਹੈ ਜੀ ਪੰਜ ਪਾਬਲੋ ਬੰਦਿਆ ਤੁਹਾਡੇ ਸਾਹ ਜਿਹੜਾ ਪਟਿਆਲਾ ਜਿਹੜਾ ਬੰਦਿਆ ਨੋ ਸੈਂਪਲ ਡੈਗਮੈਂਟ ਹੈ ਹਾਂ ਨੋ ਸੈਂਪਲ ਡੈਗਮੈਂਟ ਹੈ ਤੁਹਾਨੂੰ ਕੀ ਦੱਸਾਂ ਕਿੱਥੇ ਕਿੱਥੇ ਕੰਮ ਖਾੜ ਗਿਆ ਮੈਨੂੰ ਸਿੱਖ ਮਾਨ ਤੁਸੀਂ ਜਿਹੜੇ ਅਸੈਸਮੈਂਟ ਹੈ ਮਾਨ ਦਾ ਨਹੀਂ ਦੱਸਦਾ ਮੈਨੂੰ ਮੈਂ ਨੌ ਹਲਕੇ ਚ ਘੁੰਮਿਆ ਹੈਗਾ ਮੈਨੂੰ ਪੱਕਾ ਯਕੀਨ ਹੈ ਕਿ 5000 ਤੋਂ ਲੈ ਕੇ 25000 ਤੱਕ ਅਸੀਂ ਨੌ ਦੇ ਨੌ ਹਲਕੇ ਚ ਪਤਾ ਲਗਾਗੇ ਇਹਨਾਂ ਸਾਰਿਆਂ ਸਾਡੀ ਪੀਸ਼ ਨੰਬਰ 1 ਤੇ ਹੈਗੀ ਹੈ ਦੂਜੀ ਤੀਜੀ ਚੌਥੀ ਬਿਜਿਸੀ ਲੜਾਈ ਹੈਗੀ ਆ ਆਮਾਦੀ ਪਾਰਟੀ ਅਕਾਲੀ ਦਲ ਤੇ ਪਾਜ ਪਾਜ ਇਨਾ ਦੀ ਲੜਾਈ ਹੈ ਸਾਡੀ ਕੋਈ ਲੜਾਈ ਨਹੀਂ ਹੈਗੀ ਅਸੀਂ ਬਹੁਤ ਉੱਪਰ ਇਹਨਾਂ ਤੋਂ ਔਰ ਸਾਨੂੰ ਕੱਟੋ-ਕੱਟ ਮਤਲਬ ਮੈਂ ਇਹਨੂੰ ਕੋਈ ਬਤਾ ਕੇ ਕਹਿ ਲਵਾਂ ਮੇਰੀ ਮੇਰੀ ਜਜਮੈਂਟ ਹੈ ਕਿਉਂਕਿ ਮੈਂ ਫੀਲਡ 'ਚ ਰਿਹਾ ਮੈਂ ਸੈਂਕੜੇ ਪਿੰਡ ਘੁੰਮਿਆ 15 ਸ਼ਹਿਰ ਘੁੰਮਿਆਗਾ ਜਨਦੂਦ ਘੁੰਮਿਆਗਾ ਲੋਕਾਂ ਨੇ ਵਿਚਾਰ ਲੋਕਾਂ ਨੂੰ ਮਿਲਿਆ ਹੈਗਾ ਸਿੱਧਾ ਮੇਰਾ ਡਾਇਰੈਕਟ ਇੰਟਰੈਕਟਰ ਮੈਂ ਕਿਸੇ ਹੋਰ ਲਈ ਬਾਲ ਗੱਲ ਨਹੀਂ ਕਰਦਾ ਮੇਰਾ ਸਾਸਾਤ ਹੈ ਕਿ ਅਸੀਂ ਕੱਟੋ-ਕੱਟ 1 ਲੱਖ ਦੇ ਵੋਟਰਾਂ ਦੇ ਮਾਰਜੈਂਟ ਤੇ ਸੀਟ ਜਿੱਤਾਂਗੇ 20% ਨਾਲ ਪੱਕਾ ਜਿੱਤ ਪੱਕਾ ਇਹ ਵੀ ਹੈਗਾ

ਉਹ ਬੱਬਲ ਬੁਲਬਲਾ ਬਣਾ ਕੇ ਰੱਖਣ ਬਾਅਦ ਸੋ ਇੱਕ ਸ਼ੇਅਰ ਮਾਰਕੀਟ ਸਟਾਕ ਬਾਜ਼ਾਰ ਤੇ ਸਰਕਾਰ ਦੀ ਮਿਲੀ ਮਿਲੀ ਜਿਹੜੀ ਮਿਲੀ ਭੁਗਤ ਹੈਗੀ ਆ ਉਹਦਾ ਨਤੀਜਾ ਹੈਗਾ ਕਿਹੜਾ ਐਗਜ਼ਿਟ ਪੋਲ ਹੈਗੇ ਇਹਨੇ ਬਤਾ ਕੇ ਦਿਖਾਏ ਜਾ ਰਹੇ ਆ ਤਾਂ ਕਿ ਤਾਂ ਕਿ ਵਿਰੋਧੀ ਪੱਖ ਦੇ ਖੇਮੇ ਵਿੱਚ ਫਸ ਲਵਲੀ ਮੱਚ ਸਕੇ ਘਬਰਾਹਟ ਪੈਦਾ ਹੋਵੇ ਔਰ ਉਹ ਮਤਲਬ ਬੜਾ ਬੇਦਲੀ ਹੋ ਕੇ ਉਹ ਜਿਹੜਾ ਚੋਣ ਪ੍ਰਕਿਰਿਆ ਹੈਗੀ ਹੈ ਜਿਹੜੀ ਕਾਉਂਟਿੰਗ ਪ੍ਰਕਿਰਿਆ ਹੈਗੀ ਉਹ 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 ਬੇਸ਼ਲੀ ਬੜਾ ਧਿਆਨ ਨਾਲ ਕਿਰ ਧਿਆਨ ਨਾਲ ਜਾਵੇ ਕੋਈ ਕੋ ਸਹਿਮ ਜਾਣ ਉਹ ਧਿਆਨ ਉਹ ਟਸਟ ਉਹਦਾ ਖਤਮ ਹੋ ਜਾਏ ਇਹ ਜਿਹੜੀ ਸਰਕਾਰ ਬਣਦੀ ਹੈ ਸੈਂਟਰ ਤੋਂ ਇਹ ਜਿਹੜੀ ਬਣ ਜਾਂਦੀ ਹੈ ਫਿਰ ਐਗਜ਼ਿਟ ਪੋਲ ਨੂੰ ਬੋਲਦੇ ਨੇ ਬੈਨ ਕਰਨਾ ਪਾਰਲੀਮੈਂਟ ਮਤਾਂ-ਬਤਾਂ ਨਹੀਂ ਬੈਨ ਤਾਂ ਨਹੀਂ ਲਾਉਣਾ ਚਾਹੀਦਾ ਜਿਹੜੇ ਗੈਰ ਵਿਗਿਆਨਕ ਢੰਗ ਨਾਲ ਕੀਤੇ ਜਾਂਦੇ ਨੇ ਔਰ ਜਿਹੜੇ ਮਤਲਬ ਇੱਕ ਜਿਹੜਾ ਪ੍ਰੋਟੋਕੋਲ ਐ ਐਗਜ਼ਿਟ ਪੋਲ ਕਰਨ ਦਾ ਜੇ ਉਹਦੀ ਕੋ ਲੰਘਣਾ ਕਰਦਾ ਹੈਗਾ ਤਾਂ ਉਹਨੂੰ allow ਨਹੀਂ ਕੀਤਾ ਜਾਊਗਾ ਜੇ ਕੋਈ ਸਾਇੰਟਿਫਿਕ ਢੰਗ ਨਾਲ ਜਿਵੇਂ ਐਗਜ਼ਿਟ ਪੋਲ ਸਾਇੰਟਿਫਿਕ ਢੰਗ ਨਾਲ ਕਰਦੇ ਹੈਗੇ ਔਰ ਆਮ ਤੌਰ ਤੇ 99% ਤੋਂ ਠੀਕ ਨਿਕਲਨੇ ਚਾਹੀਦੇ ਹੈਗੇ ਪਰ ਇਸ ਐਗਜ਼ਿਟ ਪੋਲ 70% ਗਲਤ ਨਿਕਲੇ ਨੇ ਗਲਤ ਆਏ ਨੇ ਬੜੇ ਬੜੇ ਬੋਲ ਗਲਤ ਆਏ ਨੇ ਔਰ ਖਾਸ ਤੌਰ ਤੇ ਬੜੀ ਫਿਤਰਤ ਹੈ ਬੀਜੇਪੀ ਦੀ ਗੈਰ ਜਮਹੂਰੀ ਧੱਕਾ ਕਰਨ ਦੀ ਜੇਨ ਕੇਨ ਪ੍ਰਕਰਣ ਜੈਸੇ ਕੈਸੇ ਤੈਸੇ ਸੱਤਾ 'ਚ ਬਣੇ ਰਹਿਣ ਦੀ ਜਿਹੜੀ ਚੰਡੀਗੜ੍ਹ ਦੀ ਮੇਅਰ ਦੀ ਇਲੈਕਸ਼ਨ ਤੇ ਸੂਰਤ ਦਾ ਜਿਹੜਾ ਇਲੈਕਸ਼ਨ ਹੋਇਆ ਹੈਗਾ ਜਾਂ ਖਜਾਹ ਦਾ ਇਲੈਕਸ਼ਨ ਹੋਇਆ ਇਹ ਜਿਹੜੀ ਦੂਜੇ ਪਾਰਟੀ ਨੂੰ ਪੇਪਰ ਨਹੀਂ ਫਾਈਲ ਕਰ ਦਿੱਤੇ ਸਭ ਦੇ ਵਾਪਸ ਕਰ ਲੈ ਬੀਜੇਪੀ ਪਹਿਲੇ ਹੀ ਵੋਟਾਂ ਤੋਂ ਪਹਿਲੇ ਹੀ ਜਿਤਾ ਕੇ ਬੈ ਗਏ ਜਿਹੜੀ ਇਹ ਜਿਹੜੀ ਇੱਕ ਅਸਲਤ ਹੈਗੀ ਹੈ ਇਹ ਜਿਹੜੀ ਨਸਲ ਹੈਗੀ ਹੈ ਬੀਜੇਪੀ ਦੀ ਉਹ ਤੋਂ ਜ਼ਾਹਰ ਹੁੰਦਾ ਕਿ ਕੁਝ ਵੀ ਸੱਤਾ 'ਚ ਬਣੇ ਰਹਿਣ ਵਾਸਤੇ ਕਰ ਸਕਦੀ ਹੈ ਕਿਉਂ ਜਿੰਨੇ ਪਾਪ ਭਾਜੇਪੀ ਨੇ ਦਸਾਂਝ ਕੀਤੇ ਹੈਗੇ ਜੇ ਸੱਤਾ ਤੋਂ ਬਾਹਰ ਹੁੰਦੀ ਹੈ ਤੁਸੀਂ ਹੈਰਾਨ ਹੋਵੋਗੇ ਐਦਾਂ ਦੇ ਸਕੈਂਡਲ ਬਾਹਰ ਆਣਗੇ ਪੀਐਮ ਕੇਰ ਫਟ ਤੋਂ ਲੈ ਕੇ ਬਾਕੀ ਬਹੁਤ ਸਾਰੇ ਜੋ ਮੁਲਕ ਵੇਚਿਆ ਗਿਆ ਕਿਸ ਪਾਪ ਵੇਚਿਆ ਗਿਆ ਕੌਣ ਕੌਣ ਪਗੜਾ ਹੋਇਆ ਕਿਨੂੰ ਕੋ ਰੈਟ ਦਿੱਤੀਆਂ ਬਹੁਤ ਵੱਡਾ ਸਕੈਂਡਲ ਦੀਆਂ ਦਾ ਬਾਹਰ ਆਊਗਾ ਉਹ ਤੋਂ ਬਚਣ ਵਾਸਤੇ ਇਹ ਸਾਰਾ ਕੁਝ ਉਬਰਾਲੇ ਕਰ ਰਹੀ ਹੈ ਇਹਦਾ ਆਖਰੀ ਤਿਆਰ ਹੈਗਾ ਆਖਰੀ ਤਿਆਰ ਹੈਗਾ ਐਗਜ਼ਿਟ ਪੋਲ ਚਾਰ ਤਿੰਨ 8012 ਸੀ ਹੋ ਹੀ ਫੁੱਟ ਜਾਣਾ ਹੈ और चार दिन भी सुनोगे भी सुना देखो पे बीजेपी बस नहीं गुरुआ दान की जा सबो पहचान बोझ सबे सीवार कोई ना देश लंगत संगत पंग की धरती है वैसे ही गुरुआ बीजेपी का ਪਰ ਆਪ ਪਹਿਲੇ ਬੀਜਪੀ ਤੋਂ ਬਾਹਰ ਹੈਗਾ ਹੁਣ ਪਤਾ ਸਾਡੀ ਜਾਲ ਨਾ ਕਦੀ नहीं ਨਹੀਂ ਹੈਗੀ ਸੋ उन्होंने ਇਹਨਾਂ ਨੇ ਮੈਨੀਪੂਲੇਟ ਕਰਦੀ ਲੋੜ ਨਹੀਂ ਸੀ ਜਿੱਥੇ ਕਰਨਾ ਸੀ ਮੈਨੀਪੂਲੇਟ ਕਰਨਾਟਕਾ ਚ और ਬੰਗਾਲ ਚ ਔਰ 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 ਮਹਾਰਾਸ਼ਟਰ ਜਿੱਥੇ ਵੱਡੀਆਂ ਸੱਤਾ ਬੱਜਣੇ ਸੀਆਂ ਉੱਥੇ ਨਹੀਂ ਮੈਨੀਪੂਲੇਟਡ ਪੋਲ ਦਿੱਤੇ ਹੈਗੇ ਮੈਨੀਪੂਲੇਟ ਗਾਦੀ ਤੁਸੀਂ ਜਿਹੜਾ ਤੁਹਾਡੀ ਇੰਡੀਆ ਜੋੜ ਦਾ ਗੱਲ ਉਹਦੇ ਸਾਥੀ नहीं जो जोड़ी जांच चल रही है जिसे पुजी हुई है वो लॉजिकल कंकलूजन से पजूगी चाहे किसी के खिलाफ भी है कोई दखल अंदाजी नहीं होगी यही कांग तो कांग्रेस की विलखणता हैगी है जो अदारे ने जमहूरीयत को कायम रखने स्ट्रेंथन करने वास्तव चाहे ईडी है चाहे सी बी आई है चाहे वह चाहे वह कैग हैगी है चाहे वो होर अदारे ने जो सत्ता हैगी है इंडिपेंडेंस है वह कायम रखी जाएगी सरकार दखल अंदाजी नहीं करेगी चाहे साडा अपना भी क्यों ना हो चाहे लालू प्रसाद भी क्यों ना हो

the apart 24 and beyond ਅਸੀਂ 24 ਤੋਂ ਬਾਅਦ ਵੀ ਲੜਨ ਵਾਲੇ ਬੰਦੇ ਹੈਗੇ ਅਸੀਂ ਲੜਾਂਗੇ 24 ਕੀ 38 ਕੀ 40 ਕੀ ਜਦ ਤੱਕ ਮਰਦੇ ਨਹੀਂ ਹੈਗੇ ਉਦ ਤੱਕ ਪਾਜਪਾ ਦੇ ਪੈਰ ਨਹੀਂ ਲੱਗਣ ਦੇਣਗੇ ਲੜਾਂਗੇ ਤੇ ਲੜ ਕੇ ਲੜਕੇ ਨੂੰ ਹਰਾ ਹਰਾਵਾਂਗੇ ਕਬਰਾਂ 'ਚ ਦੱਬਣਾਵਾਂਗੇ ਪਾਜਪਾ ਨੂੰ ਤਾਂ ਪਛੈਣਾ ਸਾਹ ਲਵਾਵਾਂਗੇ ਤੁਸੀਂ ਹਰ ਕਿਸੇ ਦੀ ਜਗ੍ਹਾ ਲਾਉਂਗੇ ਨਹੀਂ ਮੈਨੂੰ ਨਾ ਮੇਰੀ ਮੇਰੀ ਕੋਈ ਮੇਰੀ ਕੋਈ ਜਗ੍ਹਾ ਨਹੀਂ ਇੱਕ ਵਿਗਿਆਨ ਦਾ ਵਿਦਿਆਰਥੀ ਹੋਣ ਦੇ ਨਾਤੇ ਇੱਕ ਵੀ ਸਾਰੇ ਨਾਗਰਿਕ ਹੋਣ ਦੇ ਨਾਤੇ ਇੱਕ ਚੇਤਨ ਬੁੱਧੀ ਦਿਮਾਗ ਹੋਣ ਦੇ ਨਾਤੇ ਮੇਰਾ ਫਰਜ਼ ਮੰਨਦਾ ਕਿ ਜੋ ਗਲਤ ਹੈ ਸਮਾਜ ਵਿੱਚ ਚਾਹੇ ਉਹ ਧਰਮ ਦੇ ਨਾਤੇ ਹੈ ਚਾਹੇ ਜਾਤ ਪਾਤ ਦੇ ਨਾਤੇ ਹੈ ਚਾਹੇ ਲਿੰਗ ਦੇ ਨਾਤੇ ਵਿੱਚ ਕਿਰਾ ਹੈਗਾ ਚਾਹੇ ਉਹ ਦੇਸ਼ ਦੇ ਨਾਤੇ ਵਿੱਚ ਕਿਰਾ ਉਹ ਖਤਮ ਹੋਣਾ ਚਾਹੀਦਾ ਔਰ ਸਮਾਜ ਸਾਵਾ ਤੇ ਸੰਖਾ ਹੋਣਾ ਚਾਹੀਦਾ ਇਹ ਮੇਰੀ ਕੁਇਟਮੈਂਟ ਹੁਣ ਕੋਈ ਨਹੀਂ ਹੈ ਸਨ ਘੱਟ ਤੋਂ ਤੋਂ ਜਦੋਂ ਮੈਂ ਪਿ자치 ਜੀ ਪੰਚਾਇਤ ਦੇਗਾ ਐਮਪੀ ਬਣ ਜਾਉਂਗਾ ਹਾਂ ਜੀ ਸਾਰੇ ਸਰਕਾਰਾਂ ਇਹਨਾਂ ਨੇ ਇੱਕ ਵਾਰ ਨਵੀਂ ਨਵੀਂ ਲੋਕਾਂ ਨੂੰ ਬੈਠਾ ਹੈ ਜੀ ਨਵੀਂ ਲੋਕਾਂ ਨੂੰ ਜ਼ਰੂਰ ਮੇਰਾ ਮੇਰਾ ਭੈਦਾ ਤੁਸੀਂ ਮੇਰੇ ਗੈਸਟ ਹੋਗੇ ਉੱਥ ਮੇਰਾ ਕਵਟਰ ਤੁਹਾਨੂੰ ਖੁੱਲਾ ਹੈਗਾ ਆ ਤੁਸੀਂ ਮੇਰੇ ਗੈਸਟ ਹੋਗੇ ਤੁਹਾਨੂੰ ਸਭ ਨੂੰ ਨਵੀਂ ਲੋਕਾਂ ਕੋਲ ਲੈ ਕੇ ਜਾਊਗਾ ਮੇਰਾ ਪ੍ਰੋਮਿਸ ਹੈ